ਘੁੱਗੀਆਂ ਦਾ ਜੋੜਾ, ਵੀਡੀਓ
ਜੋੜਾ, ਇੱਕ ਘੁੱਗੀ ਉੱਡ ਗਈ ਤੇ ਪੈ ਗਿਆ ਵਿਛੋੜਾ। ਲਓ ਜੀ, ਅਸੀਂ ਆਏ ਹੋਏ ਆ ਜੀ ਅੱਜ ਰੰਗਾ ਰੰਗ ਪ੍ਰੋਗਰਾਮ ਦੇ ਵਿੱਚ।
ਅਸੀਂ ਜੁਗ ਜੁਗ ਜਿਉਣਾ।
ਅੱਜ ਇੱਥੇ ਹੈਗਾ ਜੀ ਪ੍ਰੋਗਰਾਮ ਤੇ ਆਪਣਾ ਫੇਜ਼ 10 ਦੇ ਵਿੱਚ ਮੋਹਾਲੀ ਤੇ ਸਿਲਵੀ ਪਾਰਕ ਦੇ ਵਿੱਚ, ਸਿਲਵੀ ਪਾਰਕ ਦੇ ਵਿੱਚ ਅਸੀਂ ਉਰੇ ਆਏ ਹੋਏ ਹਾਂ ਤੇ ਨਾਲ ਆਏ ਹੋਏ ਨੇ ਮੇਰੀ ਭੈਣ, ਤੇ ਫਿਰ ਅਸੀਂ ਦੋਨੇ ਇਕੱਠੀਆਂ ਆ ਗਈਆਂ ਸੀਗੀਆਂ ਇੱਥੇ ਤੇ ਤੁਹਾਨੂੰ ਦਿਖਾਵਾਂਗੇ ਜੀ ਇੱਥੋਂ ਦਾ ਪ੍ਰੋਗਰਾਮ ਸਾਰਾ। ਖੱਟਣ ਗਏ ਸੀ 12 ਵਰਸੀ, ਖੱਟਣ ਗਏ ਸੀ 12 ਵਰਸੀ, ਖੱਟ ਕੇ ਲਿਆਂਦਾ ਟੱਲ ਬੁੜੀ ਨੂੰ ਭੌਂਕਣ ਦੇ, ਮੇਲਾ ਦੇਖਣ ਚੱਲ ਬੁੜੀ ਨੂੰ ਭੌਂਕਣ ਦੇ, ਮੇਲਾ ਦੇਖਣ ਚੱਲ
ਬੁੜੇ ਨੂੰ ਭੌਂਕਣ ਦੇ,
ਮੇਲਾ ਦੇਖਣ ਚੱਲ।
ਆ ਜਾ ਮੱਖਣਾ, ਬਹਿ ਜਾ ਮੱਖਣਾ,
ਆ ਜਾ ਮੱਖਣਾ, ਬਹਿ ਜਾ ਮੱਖਣਾ,
ਚੱਲੂੰਗੀ ਤੇਰੇ ਨਾਲ ਵੇ ਮੁੰਡਾ ਨੀ ਚੱਕਣਾ,
ਚੱਲੂੰਗੀ ਤੇਰੇ ਨਾਲ ਵੇ ਮੁੰਡਾ ਨੀ ਚੱਕਣਾ, ਚੱਲੂੰਗੀ ਤੇਰੇ ਨਾਲ ਵੇ ਮੁੰਡਾ ਨੀ ਚੱਕਣਾ। ਸੱਜਣਾ ਵੇ ਚੱਲ ਮੇਲੇ ਨੂੰ ਚੱਲੀਏ, ਵੇ ਚੱਲ ਮੇਲੇ ਨੂੰ ਚੱਲੀਏ, ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚੱਲੀਏ, ਵੇ ਚੱਲ ਮੇਲੇ ਨੂੰ ਚੱਲੀਏ।
ਰੌਣਕ ਹੋ ਜਾਊ ਘੱਟ
ਵੇ, ਚੱਲ ਮੇਲੇ ਨੂੰ ਚੱਲੀਏ, ਵੇ ਚੱਲ ਮੇਲੇ ਨੂੰ ਚੱਲੀਏ।
ਆ ਲੈ ਫੜ ਚਾਬੀਆਂ ਤੇ,
ਆ ਲੈ ਫੜ ਚਾਬੀਆਂ ਤੇ ਸਾਂਭ ਲੈ ਤਿਜੋਰੀਆਂ,
ਆ ਲੈ ਫੜ ਚਾਬੀਆਂ ਤੇ
ਸਾਂਭ ਲੈ ਤਿਜੋਰੀਆਂ,
ਖਸਮਾਂ ਨੂੰ ਖਾਂਦਾ
ਤੇਰਾ ਘਰ ਵੇ, ਚੱਲ ਮੇਲੇ ਨੂੰ ਚੱਲੀਏ, ਵੇ ਚੱਲ ਮੇਲੇ ਨੂੰ ਚੱਲੀਏ ਸੱਜਣਾ, ਵੇ ਚੱਲ ਮੇਲੇ ਨੂੰ ਚੱਲੀਏ, ਵੇ ਚੱਲ ਮੇਲੇ ਨੂੰ ਚੱਲੀਏ। ਨੀ ਮੇਲਾ ਮੇਲਾ ਕੀ ਲਾਈਐ ਕੁੜੀਏ, ਮੇਲਾ ਮੇਲਾ ਕੀ ਲਾਈਐ ਕੁੜੀਏ, ਦੇਖ ਮੇਲੇ ਵਿੱਚ ਆ ਕੇ। ਨੀ ਪਹਿਲਾਂ ਤੈਨੂੰ ਮੇਲਾ ਘੁਮਾਊਂ, ਨੀ ਪਹਿਲਾਂ ਤੈਨੂੰ ਮੇਲਾ ਘੁਮਾਊਂ, ਫਿਰ ਨੱਚ ਲਈਂ ਬੋਲੀਆਂ ਪਾ ਕੇ, ਮੇਲੇ ਵਿੱਚ ਆ ਜਾ ਕੁੜੀਏ, ਨੱਚ ਨੀ ਬੋਲੀਆਂ ਪਾ ਕੇ, ਮੇਲੇ ਵਿੱਚ ਆ ਕੁੜੀਏ, ਨੱਚ ਨੀ ਬੋਲੀਆਂ ਪਾ ਕੇ, ਮੇਲੇ ਵਿੱਚ ਆ ਕੁੜੀਏ। ਮੇਲੇ ਜਾਵੇਂਗਾ ਲਿਆ ਦੀਂ ਮੈਨੂੰ ਕਾਂਟੇ ਵੇ, ਮੇਲੇ ਜਾਵੇਂਗਾ, ਮੇਲੇ ਜਾਵੇਂਗਾ ਲਿਆ ਦੀਂ ਮੈਨੂੰ ਕਾਂਟੇ ਵੇ, ਲੈ ਜਾ ਮੇਰਾ ਕੰਨ ਵੀਣ ਕੇ ਚੰਨ ਵੇ, ਚੰਨ ਵੇ, ਮੌਜ ਮੁਰੱਬਿਆਂ ਦੀ ਸੂਹਾ ਰੰਗ ਵੇ, ਸੂਹਾ ਰੰਗ ਵੇ। ਮੇਲੇ ਗਿਆ ਸੀ ਨਾ ਮਿਲੇ
ਤੇਰੇ ਕਾਂਟੇ ਨੀ, ਮੇਲੇ ਗਿਆ ਸੀ, ਮੇਲੇ ਗਿਆ ਸੀ ਨਾ ਮਿਲੇ ਤੇਰੇ ਕਾਂਟੇ ਨੀ। ਅੱਗੇ।
ਮੇਲੇ ਗਿਆ ਨਾ ਮਿਲੇ
ਤੇਰੇ ਕਾਂਟੇ, ਮੇਲੇ ਗਿਆ ਸੀ, ਮੇਲੇ ਗਿਆ ਸੀ, ਮਿਲੇ ਨਾ ਤੇਰੇ ਕਾਂਟੇ ਨੀ ਮੁਟਿਆਰੇ। ਨੀ ਉੱਤੇ ਲੈ ਲੈ ਸੱਤ ਰੰਗੀਆ, ਜਿਹੜਾ ਲਿਸ਼ਕਾਂ ਮਾਰੇ ਨੀ ਮਾਰੇ।
ਨੀ ਜਿਹੜਾ ਲਿਸ਼ਕਾਂ ਮਾਰੇ। ਦੁਪੱਟਾ ਲੈ ਲੂੰ ਦਿਓਰ ਜੱਟ ਦਾ ਵੇ, ਜਿਹੜਾ ਲਿਸ਼ਕਾਂ ਮਾਰੇ ਵੇ, ਜਿਹੜਾ ਲਿਸ਼ਕਾਂ ਮਾਰੇ। ਘੋੜਾ ਆਰ ਨੀ ਮਾਏ, ਘੋੜਾ ਪਾਰ ਨੀ ਮਾਏ, ਰਾਂਝਾ ਮੰਗੇ ਮਸਰਾਂ ਦੀ ਦਾਲ ਨੀ ਮਾਏ, ਰਾਂਝਾ ਮੰਗੇ ਮਸਰਾਂ ਦੀ ਦਾਲ ਨੀ ਮਾਏ।
ਘੋੜਾ ਆਰ ਨੀ ਧੀਏ, ਘੋੜਾ ਪਾਰ ਨੀ ਧੀਏ, ਮੱਥੇ ਮਾਰ ਮਸਰਾਂ ਦੀ ਦਾਲ ਨੀ ਧੀਏ।
ਮੱਥੇ ਮਾਰ ਮਸਰਾਂ ਦੀ ਦਾਲ ਨੀ ਧੀਏ। ਘੋੜਾ ਆਰ ਨੂੰ ਵੇ, ਘੋੜਾ ਪਾਰ ਨੂੰ ਵੇ, ਸੁੰਨੀ ਛੱਡੀਏ ਨਾ ਨਾਰ ਮਟਿਆਰ ਨੂੰ ਵੇ, ਸੁੰਨੀ ਛੱਡੀਏ ਨਾ ਨਾਰ ਮਟਿਆਰ ਨੂੰ ਵੇ।
ਘੋੜਾ ਆਰ ਨੂੰ ਨੀ, ਘੋੜਾ ਪਾਰ ਨੂੰ ਵੇ, ਸੁੰਨਾ ਛੱਡੀਏ ਨਾ ਸਿੰਘ ਸਰਦਾਰ ਨੂੰ ਵੇ, ਖੁੱਲ੍ਹਾ ਛੱਡੀਏ ਨਾ ਸਿੰਘ ਸਰਦਾਰ ਨੂੰ ਵੇ।
ਕਣਕਾਂ ਲੰਮੀਆਂ ਤੀਆਂ ਕਿਉਂ ਜੰਮੀਆਂ ਨੀ ਮਾਏ, ਕਣਕਾਂ ਲੰਮੀਆਂ ਤੀਆਂ ਕਿਉਂ ਜੰਮੀਆਂ ਨੀ ਮਾਏ।
ਮਾਵਾਂ ਤੇ ਧੀਆਂ ਰਲ
ਬੈਠੀਆਂ ਨੀ ਮਾਏ,
ਕੋਈ ਕਰਦੀਆਂ ਗਲੋੜੀਆਂ। ਕਣਕਾਂ
ਲੰਮੀਆਂ ਤੀਆਂ ਕਿਉਂ ਜੰਮੀਆਂ ਨੀ ਮਾਏ। ਇੱਕ ਵੀਰ ਦੇਈਂ ਵੇ ਰੱਬਾ, ਸੌਂਹ ਖਾਣ ਨੂੰ ਬੜਾ ਚਿੱਤ ਕਰਦਾ। ਇੱਕ ਵੀਰ ਦੇਈਂ ਵੇ ਰੱਬਾ, ਸੌਂਹ ਖਾਣ ਨੂੰ ਬੰਨ੍ਹਣ ਨੂੰ ਕਰਦਾ। ਇੱਕ ਵੀਰ ਦੇਈਂ ਵੇ ਰੱਬਾ।
ਦੋ ਵੀਰ ਦਈਂ ਵੇ ਰੱਬਾ, ਮੇਰੀ ਸਾਰੀ
ਉਮਰ ਦੇ ਮਾਪੇ। ਦੋ ਵੀਰ ਦੇਈਂ ਵੇ ਰੱਬਾ, ਮੇਰੀ ਸਾਰੀ ਉਮਰ ਦੇ ਮਾਪੇ। ਦੋ ਵੀਰ ਦੇਈਂ ਵੇ ਰੱਬਾ।
ਸਰਵਣ ਵੀਰ, ਸਰਵਣ ਵੀਰ ਬਿਨਾ ਮੇਰੀ ਗਠੜੀ ਬਨਾਂ ਦੇ ਵਿੱਚ
ਰੁੜ ਗਈ। ਸਰਵਣ ਵੀਰ ਬਿਨਾ ਮੇਰੀ ਗਠੜੀ ਬਨਾਂ ਦੇ ਵਿੱਚ ਰੁੜ ਗਈ। ਸਰਵਣ ਵੀਰ ਬਿਨਾ।
ਬੋਤੇ ਚਾਰ ਦਾ ਭੈਣਾਂ ਨੂੰ ਮਿਲ
ਕੁੰਡੇ ਟੁੱਟ ਗਏ ਸਾਡੀ ਬਾਂਹ ਦੇ।
ਮੈਨੂੰ ਰੱਖ ਲੈ ਬਾਬੁਲਾ ਅੱਜ ਦੀ ਰਾਤ ਵੇ, ਮੈਨੂੰ ਰੱਖ ਲੈ ਬਾਬੁਲਾ ਅੱਜ ਦੀ ਰਾਤ ਵੇ, ਨੀ ਮੈਂ ਕਿੱਕਣ ਰੱਖਾਂ ਧੀਏ ਮੇਰੀਏ, ਮੈਂ ਤਾਂ ਸੱਜਣ ਬੁਲਾ ਲੈ ਆਪ ਨੀ, ਮੈਂ ਤਾਂ ਸੱਜਣ ਸਦਾ ਲੈ ਆਪ ਨੀ। ਨੀ ਭੈਣੇ, ਮੈਂ ਤਾਂ ਅੱਜ ਮੈਨੂੰ ਪੁੱਛਣਾ, ਮੈਂ ਤਾਂ ਅੱਜ ਮਸਾਂ ਘਰੋਂ ਪਿੱਛਾ ਛਡਾ ਕੇ ਆਈ ਆਂ ਭੈਣੇ। ਤੜਕੇ ਦੇ ਰੱਖਦੇ ਆ, ਸਵੇਰ ਤੋਂ ਲੱਗਦੇ ਆ ਭੈਣੇ। ਪਹਿਲਾਂ ਤਾਂ ਰੋਟੀਆਂ ਪਕਾ ਲਓ, ਖਵਾ ਲਓ, ਭਾਂਡੇ ਮਾਂਜ ਲਓ, ਕੱਪੜੇ ਧੋ ਲਓ, ਹੈਂ, ਗਾਲਾਂ ਕਦੇ ਉਹਨੂੰ ਦੇ ਲਓ, ਕਦੇ ਉਹਨੂੰ ਦੇ ਲਓ। ਜਵਾਕ ਜਿਹੇ ਵੱਡੇ ਕਿਤੇ ਟਿਕਦੇ ਨੇ?
ਟਿਕਦੇ ਨੀ।
ਮੈਂ ਤਾਂ ਫਿਰ ਅੱਜ ਪਤਾ ਕੀ ਕਰਿਆ, ਮੈਂ ਕਿਹਾ ਅੱਜ ਘੁੱਦੇ ਨੂੰ ਵੀ ਤੇਰਾ ਬਾਪੂ ਤਾਂ ਗਿਆ ਹੋਇਆ ਮੰਡੀ ਤੇ ਮੱਝਾਂ ਲੈਣ, ਮੈਂ ਕਿਹਾ ਮੈਂ ਤਾਂ ਅੱਜ ਮੇਲੇ ਤੇ ਜਾਊਂਗੀ। ਫਿਰ ਮੈਂ ਤਾਂ ਭੈਣੇ ਮੇਲੇ ਤੇ ਆ ਗਈ ਤੇ ਤੂੰ ਮਿਲ ਗਈ ਮੈਨੂੰ ਮੇਲੇ ਤੇ।
ਉਹਨੇ ਪੁੱਛਿਆ ਨੀ ਕਿਹਦੇ ਨਾਲ ਜਾਊਗੀ ਤੇ ਦੱਸ ਦੇਣਾ।
ਨੀ ਤੂੰ ਮਿਲ ਗਈ ਮੈਨੂੰ ਮੇਲੇ ਤੇ ਅੱਜ।
ਦੱਸ ਹੈ, ਮੇਰੇ ਵਾਲਾ ਪਤਾ ਕੀ ਕਹਿੰਦਾ ਪੱਟੂ ਫੁੱਫੜ?
ਹਾਂ।
ਕਹਿੰਦਾ ਰੋਜ਼ ਤੁਰ ਜਾਂਦੀ ਨਿੰਮੀ ਭੈਣ ਨਾਲ ਮੇਲਾ ਦੇਖਣ, ਚੁੱਪ ਕਰਕੇ ਬਹਿ ਜਾ ਘਰੇ। ਮੈਨੂੰ ਚੜ੍ਹਿਆ ਗੁੱਸਾ, ਮੈਂ ਰੋਟੀ ਵੀ ਨਹੀਂ ਖਾ ਕੇ ਆਈ। ਮੈਂ ਖਸਮਾਂ ਨੂੰ ਖਾਂਦਾ ਤੇਰਾ ਘਰ, ਚੱਲੀ ਮੈਂ ਤਾਂ ਮੇਲਾ ਦੇਖਣ, ਤਾਂ ਆ ਗਈ, ਰੋਟੀ ਵੀ ਨਹੀਂ ਖਾ ਕੇ ਆਈ, ਕਿਹੜੀ ਉੱਦਾਂ ਹੀ ਛੱਡੇ ਥਾਲੀ।
ਲੈ ਭੈਣੇ, ਆਉਣਾ ਜਾਣਾ ਚਾਹੀਦਾ ਭੈਣੇ, ਆ ਤਾਂ ਆਪਣੀ ਸਹੇਲੀਆਂ ਨੂੰ ਮਿਲਣਾ ਵੀ ਚਾਹੀਦਾ।
ਮੇਰਾ ਤਾਂ ਇਹਦਾ ਫੁੱਫੜ ਪਤਾ ਇਹੋ ਜਿਹਾ, ਨਾ ਆਪਣਾ ਬੈੱਡਰੂਮ ਛੱਡਣਾ, ਨਾ ਆਪਣਾ ਬੈੱਡ ਛੱਡਣਾ, ਕਿਤੇ ਜਾਵੇ ਸ਼ਾਮ ਨੂੰ ਘਰ। ਮੈਂ ਦੱਸ ਤੇ ਆਂਡੇ ਦਿੱਤੇ ਹੋਏ ਜਿਹੜੇ ਸੇਕਣੇ ਆ ਕੇ।
ਕੁਛ ਨਹੀਂ ਹੁੰਦਾ ਭੂਆ, ਤੂੰ ਆ ਜਾਇਆ ਕਰ, ਕੁਛ ਨਹੀਂ ਹੁੰਦਾ। ਹੁਣ ਮੈਂ ਤੇਰੀ ਸਹੇਲੀ ਆ, ਠੀਕ ਹੈ? ਫੁੱਫੜ ਤੋਂ ਕੀ ਮੰਗਦੇ ਆ, ਕੁਛ ਨਹੀਂ ਹੁੰਦਾ ਹੈਗਾ।
ਸਹੇਲੀਆਂ ਤਾਂ ਮੇਰੀ ਸਾਰੀਆਂ ਫੇਸਬੁੱਕ ਸਾਰੀਆਂ ਸਾਰੀਆਂ ਭੂਆ ਫੁੱਫੜ ਕਹਿੰਦੀਆਂ, ਫੁੱਫੜ ਨੂੰ ਢਹਿ ਜਾਣਾ ਫਿਰ ਵੀ ਨਹੀਂ ਸ਼ਰਮ ਆਉਣੀ।
ਆਪ ਕਿਹੜਾ ਫੁੱਫੜ ਜਾਂਦਾ ਨੀ ਗਾ ਕਿਤੇ? ਨਾ ਫੁੱਫੜ ਕਿਹੜਾ ਜਾਂਦਾ ਨਹੀਂਗਾ ਕਿਤੇ?
ਕਾਹਨੂੰ ਜਾਂਦਾ ਹੈ, ਡੁੱਬੀ ਤਾਂ ਤਾਂ ਹੀ ਜਸਾ ਨਹੀਂ ਆਇਆ।
ਲੈ ਦੱਸ ਲੈ।
ਕਿਤੇ ਨਹੀਂ ਜਾ ਕੇ ਰਾਜੀ।
ਬਹੁਤ ਵੱਡੇ ਚਿੰਤਕ ਤੇ ਐਡਵੋਕੇਟ ਸਾਹਿਬ, ਸਰਦਾਰ ਮਨਜੀਤ ਸਿੰਘ ਖਹਿਰਾ ਜੀ।
ਗੀਤ ਗਾ ਕੇ ਵਧੀਆ ਲੱਗਦਾ, ਫੋਟੋ ਵੀਡੀਓ ਬਣਾ।
ਮੈਨੂੰ ਕਾਫੀ ਦੇਰ ਤੋਂ ਸੀਗਾ ਕਿ ਸਾਡੀ ਕੋਈ ਸਟੇਜ ਐਵੇਂ ਦੀ ਮਿਲੇ ਜਿੱਥੇ ਅਸੀਂ ਇਕੱਠੇ ਜਿਹੜੇ ਨੇ ਉਹ ਸਟੇਜ ਤੋਂ ਉਹਨਾਂ ਦੇ ਹਮਸਫਰ ਵੀ ਮੈਨੂੰ ਲੱਗਦਾ ਕਿ ਉਹਨਾਂ ਦੇ ਨਾਲ ਹੈਗੇ।
ਆ ਜਾਓ। ਆ ਜਾਓ।
ਮੈਡਮ ਹੱਥ ਉੱਚਾ ਕਰਕੇ ਜ਼ਰਾ ਆਪਣੀ ਹਾਜ਼ਰੀ ਲਗਵਾ ਲਓ। ਫੇਸਬੁੱਕ ਤੇ ਅਸੀਂ ਤੁਹਾਨੂੰ ਦੇਖਦੇ ਰਹਿੰਦੇ ਹਾਂ, ਐਪਰੀਸ਼ੀਏਟ ਵੀ ਕਰਦੇ ਹਾਂ, ਬਾਅਦ ਚ ਮਿਲਾਂਗੇ ਤੁਹਾਨੂੰ। ਬਸ ਜੀ, ਸੁਰ 'ਚ ਹੋ ਰਹੇ ਨੇ ਸਜਣ ਦੇ ਨਾਲ ਹੀ ਅਸੀਂ ਇਹਨਾਂ ਨੂੰ ਸ਼ੁਰੂਆਤ ਕਰ ਰਹੇ ਹਾਂ।
ਪਈਆਂ ਭਾਰੀਆਂ, ਪਈਆਂ ਭਾਰੀਆਂ ਯਾਰਾ, ਤੇਰੀਆਂ ਮੁਹੱਬਤਾਂ ਪਿਆਰੀਆਂ ਮੈਂ ਵਾਰੀਆਂ।
ਭਾਰੀਆਂ, ਪਈਆਂ ਭਾਰੀਆਂ ਯਾਰਾ, ਤੇਰੀਆਂ ਮੁਹੱਬਤਾਂ ਪਿਆਰੀਆਂ।
ਵੇ ਮੈਂ ਵਾਰੀਆਂ।
ਪਈਆਂ ਭਾਰੀਆਂ ਯਾਰਾ ਤੇਰੀਆਂ ਮੁਹੱਬਤਾਂ ਪਿਆਰੀਆਂ।
ਤੇ ਮੈਂ ਵਾਰੀਆਂ।
ਵਾਰੀਆਂ ਪਈਆਂ ਭਾਰੀਆਂ, ਯਾਰਾ ਤੇਰੀਆਂ ਮੁਹੱਬਤਾਂ ਪਿਆਰੀਆਂ ਮੈਂ ਵਾਰੀਆਂ।
ਉਹ ਗੱਲ ਸਮਝ ਨਾ ਪੈਂਦੀ ਮੇਰੇ ਅਕਲਾਂ ਵਾਲਿਆਂ ਦੀ।
ਗੱਲ ਸਮਝ ਨਾ ਪੈਂਦੀ ਮੇਰੇ ਅਕਲਾਂ ਵਾਲਿਆਂ ਦੀ। ਗੱਲ ਸਮਝ ਨਾ ਪੈਂਦੀ।